ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਆਪਾਂ ਇੱਕ ਵੀਡੀਓ ਬਣਾ ਰਹੇ ਹਾਂ। ਅੱਜ ਕੱਲ੍ਹ ਮੁੱਦਾ ਚੱਲ ਰਿਹਾ ਗਾਰੰਟੀ ਵਾਰੰਟੀ ਦਾ, ਮੋਡੀਫਿਕੇਸ਼ਨ 'ਚ ਵਾਰੰਟੀ ਨਹੀਂ ਮਿਲਦੀ ਗੀ, ਕੰਪਨੀ ਵੀ ਵਾਰੰਟੀ ਨਹੀਂ ਦਿੰਦੀ। ਇਹ ਗੱਲਾਂ ਸੱਚ ਨਹੀਂ, ਮੋਡੀਫਿਕੇਸ਼ਨ ਨਾਲ ਗਾਰੰਟੀ ਨਹੀਂ ਮਿਲਦੀ। ਜਦੋਂ ਤੁਸੀਂ ਚਾਬੀ ਲਵਾ ਲਈ ਪੰਪ ਨੂੰ, ਉਹਦੀ ਤੁਹਾਡੀ ਮੋਡੀਫਿਕੇਸ਼ਨ ਹੋ ਗਈ ਤੇ ਤੁਹਾਡੀ ਵਾਰੰਟੀ ਖਤਮ ਆ। ਇਹ ਚੀਜ਼ਾਂ ਤਾਂ ਆਪਾਂ ਨੂੰ ਹਰ ਇੱਕ ਨੂੰ ਹੀ ਪਤਾ ਯਾਰ, ਹਨਾ, ਕਿ ਆਹ ਚੀਜ਼ਾਂ ਕਰੇ ਤੋਂ ਆਪਣਾ ਹੋ ਜਾਂਦਾ ਸਿਸਟਮ ਖਰਾਬ। ਤੇ ਹੁਣ ਆਪਾਂ ਉਹ ਚੀਜ਼ਾਂ ਦੱਸਦੇ ਹਾਂ ਜਿਹੜੀਆਂ ਤੁਸੀਂ ਸੋਚਿਆ ਵੀ ਨਹੀਂ ਹੋਣੀਆਂ ਸੀ। ਤੁਸੀਂ ਜੇ ਡੀਲਰ ਤੁਹਾਨੂੰ ਗਾਰੰਟੀ ਦੇ ਰਹੇ ਨੇ, ਉਹ ਆਪਦੇ ਰਿਸਕ ਤੇ ਦਿੰਦੇ ਨੇ ਬਾਹਲੇ ਡੀਲਰ, ਠੀਕ ਹੈ ਨਾ। ਪਰ ਡੀਲਰ ਵੀਰਾਂ ਨੂੰ ਵੀ ਮਾੜਾ ਨਾ ਕਹੀਏ, ਉਹਨਾਂ ਦੇ ਵੀ ਹੱਥ ਬੰਨੇ ਹੁੰਦੇ ਨੇ। ਤੇ ਸਾਰਿਆਂ ਤੋਂ ਪਹਿਲਾਂ ਹੁਣ ਮੈਂ ਤੁਹਾਨੂੰ ਦੱਸ ਦਾਂਗਾ ਅਨਅਪਰੂਵਡ ਮੋਡੀਫਿਕੇਸ਼ਨਸ। ਜੇ ਆਪਾਂ ਕੋਈ ਵੀ ਮੋਡੀਫਿਕੇਸ਼ਨ ਕਰਾਉਣੀ, ਇੱਧਰ ਨਾ ਮੈਂ ਸਾਰਾ ਟਾਈਪ ਕਰ ਰੱਖਿਆ ਕਿਉਂਕਿ ਬਹੁਤ ਗੱਲਾਂ ਹੁੰਦੀਆਂ ਜਿਹੜੀਆਂ ਦੱਸਣ ਵਾਲੀਆਂ ਹੁੰਦੀਆਂ, ਤੇ ਜੇ ਆਪਾਂ ਵਿੱਚੋਂ ਗੱਲਾਂ ਛੱਡ ਦਈਏ ਤਾਂ ਫਿਰ ਉਹ ਸਵਾਦ ਜਿਹਾ ਨਹੀਂ ਆਉਂਦਾ ਗੱਲ ਦਾ ਨਾ, ਤੁਸੀਂ ਵੀ ਫਿਰ ਕਹਿੰਦੇ ਯਾਰ ਆਹ ਰਹੀ ਨਹੀਂ ਗੱਲ ਜੀ। ਹੁਣ ਮੈਂ ਤੁਹਾਨੂੰ ਦੱਸਦਾ, ਕੋਈ ਵੀ ਲੋਕਲ ਪਾਰਟ ਯੂਜ਼ ਕਰਨਾ ਆਪਾਂ, ਜਿਵੇਂ ਕਿ ਆਪਾਂ ਕੋਈ ਡੀਜ਼ਲ ਪੰਪ 'ਚ ਕੋਈ ਵੀ ਛੇੜਛਾੜ ਕਰਦੇ ਹਾਂ, ਗਾਰੰਟੀ ਅਵੋਇਡ ਹੁੰਦੀ ਹੈਗੀ, ਤੇ ਇਹਦਾ ਇਲੀਗਲ ਵੀ ਹੈ ਡੀਜ਼ਲ ਪੰਪ ਨੂੰ ਛੇੜਛਾੜ ਕਰਨਾ ਤੇ ਇੰਜਨ ਨੂੰ। ਤੇ ਉਸ ਤੋਂ ਬਾਅਦ ਜੇ ਆਪਾਂ ਸਲੈਂਸਰ ਕਹਿੰਦੇ ਨਾ, ਸਲੈਂਸਰ ਆਪਾਂ new holland ਦੇ ਬਹੁਤ ਲੋਕਾਂ ਨੂੰ ਸ਼ੌਂਕ ਹੁੰਦਾ, ਉਹ ਖੁੱਲੀ ਜਿਹੀ ਪਾਈਪ ਲਾਉਣ ਦਾ, ਉਹ ਵੀ ਉਹਦੇ ਨਾਲ ਵੀ ਵਾਰੰਟੀ ਖਤਮ ਆ ਗਈ। ਜੇ ਤੁਸੀਂ ਉਹ ਵੀ ਲਾਉਣੇ ਹੋ ਤਾਂ ਤੁਹਾਡੀ ਵਾਰੰਟੀ ਖਤਮ ਆ, ਭਾਵੇਂ ਉਹਨੇ ਨਾ ਇਕੱਲੀ ਪਾਈਪ ਹੀ ਲਾਈ ਆ ਤੁਸੀਂ ਐਡਾ ਟੁਕੜਾ, ਠੀਕ ਹੈ ਨਾ, ਉਹ ਬਾ ਕਿਵੇਂ ਸੀ ਯਾਰ, ਭਾਵੇਂ ਉਹਨੇ ਹਵਾ ਹੀ ਕੱਢਣੀ ਆ, ਫਿਰ ਵੀ ਤੁਹਾਡੀ ਵਾਰੰਟੀ ਖਤਮ ਆ ਗਈ। ਸਿਰਫ ਉਹੀ ਚੀਜ਼ ਲਾਉਣੀ ਜਿਹੜੀ ਤੁਹਾਨੂੰ ਏਜੰਸੀ ਚੋਂ ਡੀਲਰਸ਼ਿਪ ਦਿੰਦਾ ਤੇ ਉਹ ਕਹਿੰਦਾ ਹਾਂ ਇਹਦੇ ਨਾਲ ਵਾਰੰਟੀ ਮਿਲੂਗੀ ਤਾਂ ਮਿਲੂਗੀ। ਦੂਜੀ ਗੱਲ ਹੈ ਸਕਿਪਿੰਗ ਡਿਲੇਇੰਗ ਸਰਵਿਸਿਜ਼। ਇਹਦਾ ਮਤਲਬ ਕੀ ਹੈ, ਜੇ ਕੋਈ ਆਪਾਂ ਸਰਵਿਸ ਸਕਿਪ ਕਰ ਦਿੰਦੇ ਕਿ ਚੱਲ ਯਾਰ ਅਗਲੀ ਵਾਰ ਕਰਾਵਾਂਗੇ, ਜਾਂ ਡਿਲੇ ਕਰ ਦਿੰਦੇ, ਜਿਵੇਂ 200 ਘੰਟੇ ਤੇ ਹੋਣੀ ਸੀ ਆਪਾਂ 300 350 ਤੇ ਲੈ ਕੇ, ਕਿਉਂਕਿ 20-30 ਘੰਟੇ ਤਾਂ ਚੱਲਦੇ ਹੈਗੇ, ਪਹਿਲਾਂ ਪਿੱਛੋਂ ਕਰਾ ਲਈਏ ਤਾਂ ਹਰ ਇੱਕ ਨੂੰ ਹੀ ਪਤਾ ਇਹ ਤਾਂ ਚੱਲ ਜਾਂਦੇ ਹੁੰਦੇ ਹੈਗੇ ਇੰਨੇ ਕੁ ਤਾਂ। ਤੇ ਜੇ ਕਿਤੋਂ ਬਾਹਰੋਂ ਵੀ ਸਰਵਿਸ ਕਰਾਉਣੇ ਕੰਪਨੀ 'ਚੋਂ, ਜੇ ਆਪਾਂ ਤੇ ਇੱਕ ਫਿਲਟਰ ਵੀ ਬਾਹਰੋਂ ਲੈ ਕੇ ਪਾਉਣੇ ਆ, ਹਨਾ, ਕਿ ਯਾਰ ਮੇਰੇ ਕੋਲ ਫਿਲਟਰ ਪਿਆ, ਏਜੰਸੀ ਨੂੰ ਕਹਿੰਦੇ ਆ ਤੁਸੀਂ ਸਰਵਿਸ ਕਰੋਗੇ ਤਾਂ ਮੇਰਾ ਆਹ ਫਿਲਟਰ ਪਾ ਦਿਓ, ਠੀਕ ਆ, ਉਹ ਵੀ ਵਾਰੰਟੀ ਖਤਮ ਕਰ ਦਿੰਦੀ ਹੈਗੀ ਚੀਜ਼। Using wrong fuel or oil, ਜੇ ਆਪਾਂ ਕੋਈ ਵੀ ਤੇਲ ਹਨਾ ਜਿਵੇਂ ਕਿ ਲੋ ਗ੍ਰੇਡ ਦਾ ਪਾਉਣੇ, ਜਿਵੇਂ ਅੱਜ ਕੱਲ੍ਹ 3-4 ਗ੍ਰੇਡਾਂ ਆਉਂਦੀਆਂ ਤੇਲ ਦੀਆਂ ਹਨਾ, ਉਹ ਆਪਾਂ ਵੀਡੀਓ ਇੱਕ ਨਾ ਅਗਲੀ ਪਾਵਾਂਗੇ ਕਿਹੜੀ ਗ੍ਰੇਡ ਵਧੀਆ ਹੁੰਦੀ ਹੈ, CH ਚ ਐਂ ਜਿਹੀ ਹੁੰਦੀ ਹੈ, CH plus ਇੱਦਾਂ ਜਿਹੀਆਂ ਹੁੰਦੀਆਂ ਨੇ। ਜੇ ਆਪਾਂ ਲੋ ਗ੍ਰੇਡ ਦਾ ਡੀਜ਼ਲ ਵੀ ਪਾਵਾਂਗੇ, ਜੇ ਉਹਦੇ ਨਾਲ ਪੰਪ ਮਰਦਾ ਤਾਂ ਉਹ ਗਾਰੰਟੀ ਨਹੀਂ ਮਿਲਣੀ, ਜੇ ਤੇਲ ਨਾਲ ਪੰਪ ਮਰਦਾ, ਠੀਕ ਹੈ ਨਾ। ਤੇ ਉਸ ਤੋਂ ਬਾਅਦ ਜੇ ਇੰਜਨ ਨੂੰ ਵੀ ਕੋਈ ਦਿੱਕਤ ਆਉਂਦੀ ਇਹਦੇ ਨਾਲ, ਫਿਰ ਵੀ ਆਪਾਂ ਨੂੰ ਗਾਰੰਟੀ ਨਹੀਂ ਮਿਲਦੀ। ਜਾਂ ਗੇਅਰ ਬਾਕਸ 'ਚ ਆਪਾਂ ਤੇਲ ਤੂਲ ਪਾਉਣੇ ਆ, ਉਹ ਗਲਤ ਪਾਉਣੇ ਹੈ ਨਾ, ਜਾਂ ਮਿਕਸ ਕਰ ਦਿੰਦੇ ਆ, ਉਹ ਵੀ ਨਹੀਂ ਮਿਲਦੀ, ਕਿਉਂਕਿ ਗ੍ਰੇਡ ਜਿਹੜੀ ਕੰਪਨੀ ਕਹਿੰਦੀ ਉਹੀ ਪਾਉਣੀ ਪਊ, ਕਿਉਂਕਿ ਉਹ ਗ੍ਰੇਡ ਵਾਸਤੇ ਉਹ ਲੋਹਾ ਬਣਿਆ ਹੁੰਦਾ ਗਾ। ਤੇ ਜੇ ਉਹ ਕਈ ਕੰਪਨੀਆਂ ਕਹਿੰਦੇ 1000 ਘੰਟੇ ਤੋਂ 500 ਘੰਟੇ ਤੋਂ ਪਿਛਲੇ ਹਿੱਸੇ ਦਾ ਵੀ ਤੇਲ ਚੇਂਜ ਕਰਨਾ, ਜੇ ਉਹ ਪਿਛਲੇ ਹਿੱਸੇ 'ਚ ਉਸ ਦਾ ਨੁਕਸਾਨ ਹੁੰਦਾ ਬਿਨਾਂ ਤੇਲ ਚੇਂਜ ਕੀਤੇ, ਤਾਂ ਵੀ ਆਪਾਂ ਨੂੰ ਗਾਰੰਟੀ ਨਹੀਂ ਮਿਲਦੀ। ਉਹ ਤਾਂ ਚਲੋ ਡੀਲਰ ਬਹੁਤ ਸਾਰੇ ਚੰਗੇ ਹੁੰਦੇ, ਕਿਉਂਕਿ ਜਿਹੜੇ ਕਿਸਾਨ ਡੀਲਰ ਹੁੰਦੇ ਨੇ ਉਹਨਾਂ ਨੂੰ ਕਿਸਾਨਾਂ ਦਾ ਦਰਦ ਪਤਾ ਹੁੰਦਾ ਗਾ। ਜਿਵੇਂ ਹੁਣ ਕੋਈ ਉੱਠ ਕੇ ਹੋਰ ਬਹਿ ਜੀ ਡੀਲਰ, ਜਿਹਨੂੰ ਆਹ ਨਹੀਂ ਪਤਾ ਯਾਰ tractor 'ਤੇ ਗੇਅਰ ਕਿੰਨੇ ਹੁੰਦੇ ਨਾ, ਉਹ ਬੰਦਾ ਨਹੀਂ ਸਮਝ ਸਕਦਾ ਕਿਸਾਨਾਂ ਦਾ ਦੁੱਖ।
ਤੇ ਹੁਣ ਹੁੰਦਾ ਓਵਰਲੋਡਿੰਗ ਤੇ ਮਿਸਯੂਜ਼। ਜੇ ਆਪਾਂ tractor ਨੂੰ ਐਂ ਕਹਿੰਦੇ ਨਾ ਵੀ ਸਟੰਟ ਕਰਾਉਣੇ ਆ ਓਵਰਲੋਡ, ਜੀ ਹੁਣ ਉਹੀ ਗੱਲ ਆ ਮੈਂ ਤੁਹਾਨੂੰ ਕਹਿਣਾ, ਸਟੰਟ ਕਰਾਉਂਦੇ ਕਰਾਉਂਦੇ, ਠੀਕ ਹੈ ਨਾ, ਸਟੰਟ ਕਰਾ ਕੇ ਥੱਲੇ ਵੱਜਿਆ, ਇੰਜਨ ਚੱਲੀ ਜਾਂਦੀ ਤੇ ਇੰਜਨ 'ਚ ਫਿਰ ਵੀ ਟੁੱਟ ਭੱਜ ਹੁੰਦੀ ਹੈ, ਫਿਰ ਵੀ ਨਹੀਂ ਆਪਾਂ ਨੂੰ ਮਿਲਦੀ, ਕਿਉਂਕਿ ਇਹ ਚੀਜ਼ਾਂ ਇਹਦੇ ਵਾਸਤੇ ਨਹੀਂ ਬਣੀਆਂ ਸੀਗੀਆਂ ਤੇ ਮੈਚ ਨਹੀਂ ਕਰਦੀ। ਜੇ ਆਪਾਂ ਉਹਦੀ PTO HP, ਜਿਵੇਂ ਆਪਾਂ 35 HP ਦਾ tractor ਤੇ 9 ਫੁੱਟਾ ਰੂਟਾਵੇਟਰ ਪਾਈ ਜਾਂਦੇ ਆ ਬਾਈ, ਜੇ ਕੰਪਨੀ ਨੂੰ ਪਤਾ ਲੱਗ ਗਈ ਆ, ਡੀਲਰ ਨੂੰ ਗਾਰੰਟੀ ਤੋਂ ਕਹਿ ਸਕਦਾ ਬਈ ਮੈਂ ਗਾਰੰਟੀ ਨਹੀਂ ਦਿੰਦਾ, ਐਕਸਟਰੀਮ ਲੋਡ ਤੇ ਨਹੀਂ ਚਲਾ ਸਕਦੇ। ਅੱਜ ਕੱਲ੍ਹ ਕੀ ਕਰਦੇ ਆ, ਆਪਣੇ 60 HP ਵਾਸਤੇ 8 ਫੁੱਟਾ ਰੂਟਾਵੇਟਰ ਆਉਂਦਾ, ਪਰ ਆਪਣੇ 50 HP 'ਚ ਵੀ ਚਲਾਈ ਜਾਂਦੇ। ਕਈ ਕੰਪਨੀਆਂ ਦੇ ਇਹ ਰੂਲ ਲਾਗੂ ਹੁੰਦੇ ਆ, ਕਈਆਂ ਦੇ ਨਹੀਂ ਹੁੰਦੇਗੇ। ਜ਼ਰੂਰੀ ਨਹੀਂ ਹੁੰਦਾ ਕਿ ਇਹ ਜਿਹੜੇ ਮੈਂ ਕਹੀ ਜਾਂਦਾ ਇਹ ਸਾਰਿਆਂ ਦਿੰਦੇ, ਮੈਂ ਉਹ ਦੱਸ ਰਿਹਾ ਜਿਹੜੀ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ, ਪਰ ਆਪਾਂ ਉਹਨੂੰ ਧਿਆਨ ਨਹੀਂ ਦਿੰਦੇ ਤੇ ਆਪਣੀ ਗਾਰੰਟੀ ਖਤਮ ਹੋ ਜਾਂਦੀ ਹੈਗੀ। ਹੁਣ ਆਪਾਂ ਕਹਿੰਦੇ ਵਾਟਰ ਇਗਨੈਸ, ਠੀਕ ਹੈ ਨਾ, ਜੇ ਆਪਾਂ ਕਹਿੰਦੇ ਹਾਂ ਕਿ ਯਾਰ ਪਾਣੀ ਵੀ ਟਪਾ ਲਈਏ, ਐਂ ਨਹੀਂ ਕਹਿੰਦਾ ਮੈਂ ਹੁਣ ਕੱਦੂ ਕਰੀ ਜਾਂਦੇ, ਉਹ ਪਾਣੀ ਵੀ ਉਵੇਂ ਨਹੀਂ ਹੁੰਦਾ। ਜੇ ਕੋਈ tractor ਦੇ ਮਤਲਬ ਅੱਧਾ ਇੰਜਣ ਡੁੱਬਦਾ ਹੈਗਾ ਨਾ, ਉਹ ਵੀ ਵਾਰੰਟੀ ਖਤਮ ਕਰ ਦਿੰਦਾ, ਕਿਉਂਕਿ ਇਹ ਚੀਜ਼ਾਂ ਪਾਣੀ ਵਾਸਤੇ ਨਹੀਂ ਬਣੀਆਂ, ਕੰਪਨੀ ਇੱਦਾਂ ਕਹਿ ਦਿੰਦੀ ਹੈਗੀ ਤੇ ਵਾਰੰਟੀ ਖਤਮ ਕਰ ਦਿੰਦੀਆਂ ਇਹ ਚੀਜ਼ਾਂ। ਜਦੋਂ ਇੱਕ ਵਾਰੀ ਵਾਰੰਟੀ ਖਤਮ ਹੋ ਗਈ, ਤੁਹਾਡਾ tractor ਪੁਰਾਣਾ ਗਾ। ਆਪਾਂ ਨਵਾਂ ਤਾਂ ਲੈਂਦੇ ਹੁੰਦੇ ਨੇ ਕਿ ਗਾਰੰਟੀ ਵਾਰੰਟੀ ਕੰਪਨੀ ਦੀ ਹੋਊਗੀ, ਤਾਂ ਉਹ ਪੁਰਾਣੀ ਵੱਜੀ ਉਹ ਨਾ ਉਹਦੀ ਗਾਰੰਟੀ ਕਦੇ ਦੁਬਾਰੇ ਮਿਲੇ, ਕੁਛ ਨਹੀਂ ਕਰ ਸਕਦੇ ਤੁਸੀਂ। ਟੈਂਪਰਿੰਗ ਵਿਦ ਹਾਵਰ ਮੀਟਰ, ਜੇ ਆਪਾਂ ਘੰਟਿਆਂ ਵਾਲੀ ਸੂਈ ਹੁੰਦੀ ਹੈ ਮੀਟਰ, ਉਹਨੂੰ ਆਪਾਂ ਬੰਦ ਕਰ ਦਿੰਦੇ ਹਾਂ ਹਨਾ, ਜਾਂ ਕੋਈ ਵੀ ਕੁਛ ਕਰਦੇ ਆਂਗੇ ਕਿ ਆਪਣੀ ਯਾਰ 5 ਸਾਲ, ਜਿਵੇਂ 5 ਸਾਲ ਤੇ 5000 ਘੰਟੇ ਦੀ ਵਾਰੰਟੀ ਹੈਗੀ, ਆਪਾਂ ਬੰਦ ਕਰ ਦਿੰਦੇ ਹਾਂ ਯਾਰ ਹਜੇ ਤਾਂ ਸਾਲ ਬਹੁਤ ਪਏ ਤੇ ਚਲਾ ਯਾਰ ਮੈਂ 4000 ਘੰਟਾ ਦਿੱਤਾ, ਗਾਰੰਟੀ ਤਾਂ ਲੈ ਲਾਂਗੇ। ਉਹ ਚੀਜ਼ ਬਹੁਤ ਸਾਰੇ ਲੋਕ ਕਰਦੇ ਵੀ ਨਹੀਂ ਜਿਨ੍ਹਾਂ ਦੇ tractor ਜ਼ਿਆਦਾ ਯੂਜ਼ ਹੁੰਦੇ ਨੇ, ਤੇ ਪਰ ਉਹ ਚੀਜ਼ ਇਲੀਗਲ ਵੀ ਆ ਯਾਰ, ਗਲਤ ਵੀ ਆ ਨਾ, ਤੇ ਪਰ ਜੁਗਾੜਬਾਜੀ ਕਰਕੇ ਲੋਕ ਕਰ ਲੈਂਦੇ ਨੇ। ਚਲੋ ਆਪ ਆਪਦੀ ਸੋਚ ਹੁੰਦੀ ਹੈ ਯਾਰ, ਕਈਆਂ ਦਾ ਹੁਣ ਜਿਵੇਂ ਖੜ੍ਹੇ ਹੀ tractor ਚੱਲੀ ਜਾਂਦਾ ਰਹਿੰਦਾ, ਕਿਸੇ ਦਾ ਜਨਰੇਟਰਾਂ 'ਤੇ ਜ਼ਿਆਦਾ ਚੱਲੇਗਾ, ਕਿਸੇ ਦਾ ਕੋਈ ਚੀਜ਼ 'ਤੇ ਜ਼ਿਆਦਾ ਚੱਲਿਆ, ਪਰ ਉਹਨਾਂ ਨੂੰ ਐਂ ਹੁੰਦਾ ਯਾਰ ਗਾਰੰਟੀ ਤਾਂ ਲਈ ਹੈ ਨਾ, ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿੰਦੇ। ਐਕਸੀਡੈਂਟ ਤੇ ਨੈਚੁਰਲ ਡੈਮੇਜ, ਜੇ ਕੋਈ ਵੀ ਐਕਸੀਡੈਂਟ ਹੁੰਦਾ ਜਾਂ ਨੈਚੁਰਲ ਡੈਮੇਜ, ਜਿਵੇਂ ਆਪਣੇ ਹੁਣ ਫਲੱਡ ਫਲੁੱਡ ਆਉਂਦਾ, ਵੱਧ ਰਿਹਾ ਰਿਸਕ ਨਾ, ਫਲੱਡ ਆਉਂਦੇ ਆ, tractor ਪਾਣੀ 'ਚ ਖੜ੍ਹੇ ਰਹਿੰਦੇ ਆ, ਡੁੱਬੇ ਰਹਿੰਦੇ ਹੈਗੇ, ਜਾਂ ਕੋਈ ਉੱਤੋਂ ਆ ਕੇ ਇੰਜਣ 'ਤੇ ਕੋਈ ਚੀਜ਼ ਵੱਜੀ ਤੇ ਇੰਜਣ ਦੇ ਅੱਗੋਂ ਟੁੱਟ ਭੱਜ ਹੋ ਗਈ ਜਾਂ ਕੁਛ ਵੀ ਹੋ ਗਿਆ ਯਾਰ ਹੈ ਨਾ, ਐਕਸੀਡੈਂਟ ਜਾਂ ਨੈਚੁਰਲ ਡੈਮੇਜ, ਕੁਦਰਤੀ ਆਫਤ ਆ ਗਈ ਜਾਂ ਆਪਣਾ ਕੋਈ ਐਕਸੀਡੈਂਟ ਨਾਲ ਕੋਈ ਹੁੰਦਾ, ਉਹ ਵਾਰੰਟੀ 'ਚ ਨਹੀਂ ਹੁੰਦੇ। ਜੇ ਖੜ੍ਹੇ ਚੱਲਦਾ tractor ਟੁੱਟ ਜਾਂਦਾ ਨਾ ਵਾਹੀ ਦੇ ਵਿੱਚ, ਉਹ ਮਤਲਬ ਕੋਈ ਇੰਜਣ ਦਾ ਪਾਰਟ ਟੁੱਟਦਾ, ਐਂ ਤਾਂ ਹੈ ਨਹੀਂ ਯਾਰ ਚੱਲਦਾ ਚੱਲਦਾ tractor ਐਂ ਹੁੰਦਾ ਐਂ ਹੋ ਜਾਊਗਾ, ਟੁੱਟ ਜੂ, ਮਤਲਬ ਅੱਡ ਹੋ ਜੂ, ਚਲੋ ਉਹ ਚੀਜ਼ਾਂ ਤਾਂ ਹੁੰਦੀਆਂ ਹੀ ਨਹੀਂ। ਤੇ ਹੁਣ ਜਿਹੜੀ ਅੱਠਵੀਂ ਗੱਲ ਆ ਗਈ, ਇਹ ਆਪਾਂ ਨਾ ਗੱਲਾਂ ਬਹੁਤ ਹੁੰਦੀਆਂ ਨੇ। ਹੁਣ ਤੁਸੀਂ ਆਖੋਗੇ ਯਾਰ ਤੂੰ ਤਾਂ ਉਹ ਗੱਲ ਦੱਸੀ ਨਹੀਂ, ਉਹ ਵੀ ਨਹੀਂ ਦੱਸੀ, ਉਹ ਵੀ ਨਹੀਂ ਦੱਸੀ। ਮੇਰੇ ਜੇ ਮੈਂ ਵੀਡੀਓ ਬਣਾਉਣ ਲੱਗ ਗਿਆ ਨਾ, ਹਰੇਕ tractor ਦੀ, ਹਰੇਕ ਬ੍ਰਾਂਡ ਦੀ, ਹਰੇਕ ਮਾਡਲ ਦੀ ਅਲੱਗ-ਅਲੱਗ ਵੀਡੀਓ ਬਣਾਉਣੀ ਪਊਗੀ ਮੈਨੂੰ, ਕਿਉਂਕਿ ਹਰੇਕ ਚੀਜ਼ਾਂ ਟਰਮਸ ਐਂਡ ਕੰਡੀਸ਼ਨ ਅਲੱਗ-ਅਲੱਗ ਹੁੰਦੀਆਂ ਇਹ। ਪਰ ਮੈਂ ਤੁਹਾਨੂੰ ਉਹ ਦੱਸ ਰਿਹਾ ਜਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਜੇ ਸਾਡਾ ਗੱਲ ਹੋ ਗਈ ਵੀ ਤੁਸੀਂ ਕਰ ਲਓ ਸੈਟਿੰਗ ਮਾੜੀ ਮੋਟੀ, ਇਹ ਚੀਜ਼ਾਂ ਮੈਂ ਦੱਸਿਆ ਗਿਆ।
ਤੇ ਮਤਲਬ ਵਾਰੰਟੀ 'ਚ ਸੇਫ ਰੱਖਣ ਵਾਸਤੇ ਮੈਂ ਤੁਹਾਨੂੰ ਕੁਛ ਕੁ ਚੀਜ਼ਾਂ ਵੀ ਦੱਸੂੰਗਾ। ਤੇ ਕਮਰਸ਼ੀਅਲ ਯੂਜ਼ ਕਰਦੇ ਹਾਂ ਜਿਵੇਂ ਆਪਾਂ ਹਨਾ ਕੋਈ ਵੀ tractor ਨੂੰ ਆਪਾਂ ਹੁਣ ਆਪਣੇ ਕੀ ਹੁੰਦਾ ਨਾ ਲੋਕਾਂ ਨੂੰ, tractor ਕੰਪਨੀ ਕਾਹਦੇ ਵਾਸਤੇ ਦਿੰਦੀ ਹੈ ਜੇ ਤੁਹਾਨੂੰ ਪਤਾ ਹੋਵੇ? ਆਪਦੇ ਵਾਸਤੇ। ਆਪਾਂ ਇੰਡੀਵਿਜੂਅਲ ਰਜਿਸਟ੍ਰੇਸ਼ਨ ਕਰਾਉਣੀ ਕਿ ਮੈਂ ਆਪਦੇ ਕੰਮ ਵਾਸਤੇ ਲੈਣਾ, ਇਹਨੂੰ ਕਿਰਾਏ 'ਤੇ ਨਹੀਂ ਲਾਉਂਦਾ। ਜੇ ਕਿਰਾਏ 'ਤੇ tractor ਤੁਸੀਂ ਲਾਉਣੇ ਹੋਗੇ, ਵਾਰੰਟੀ ਨਹੀਂ ਮਿਲਦੀ, ਨਹੀਂ ਮਿਲਦੀ ਤੇ ਨਹੀਂ ਮਿਲਦੀ, ਸਮਝ ਗਏ? ਕਿਰਾਏ ਵਾਸਤੇ ਤੂੜੀ ਵਾਲੀ ਮਸ਼ੀਨ 'ਤੇ ਲਾਉਣੇ ਹੋ, ਕਾਸੇ 'ਚ ਵੀ ਲਾਉਣੇ ਹੋ ਬਾਈ, ਤੁਸੀਂ ਆਪਦੇ ਕੰਮ ਨੂੰ ਛੱਡ ਕੇ। ਕਿਉਂਕਿ ਜੇ ਤੁਸੀਂ ਲਿਹਾਜ਼ ਤੌਰ 'ਤੇ ਵੀ ਸਾਡਾ ਘਰ ਇੱਧਰ, ਮੇਰੇ ਤਾਏ ਕੇ ਇੱਧਰ, ਮੈਂ ਲਿਹਾਜ਼ ਤੌਰ 'ਤੇ ਵੀ ਉਹਨਾਂ ਦੇ ਘਰੇ ਜਾ ਕੇ tractor ਤੋਂ ਕੰਮ ਲੈਂਦਾ ਅਤੇ ਉਹਨਾਂ ਤੋਂ ਪੈਸੇ ਲੈਂਦਾ। ਉਹ ਕਹਿੰਦੇ ਚੱਲ ਯਾਰ ਡੀਜ਼ਲ ਹੈ ਨਹੀਂ ਸਾਡੇ ਘਰੇ, ਹਜ਼ਾਰ ਰੁਪਈਆ 10 ਲੀਟਰ ਤੇਲ ਮੱਚਿਆ ਤੂੰ ਪਾ ਲਾ। ਉਹ ਆ ਗਿਆ ਕਮਰਸ਼ੀਅਲ ਕੰਮ 'ਚ ਅਤੇ ਉਹਦੀ ਮੈਨੂੰ ਵਾਰੰਟੀ ਨਹੀਂ ਮਿਲਦੀ। ਪਰ ਇਹ ਗੱਲਾਂ ਬਹੁਤ ਛੋਟੀਆਂ ਹੁੰਦੀਆਂ ਤਾਂ ਆਪਾਂ ਪਤਾ ਨਹੀਂ ਲੱਗਣ ਦਿੰਦੇ ਆ, ਤੁਹਾਨੂੰ ਪਤਾ ਤਾਂ ਹੈਗਾ ਹਰੇਕ jatt ਜੁਗਾੜੀ ਹੁੰਦਾ ਗਾ। ਅਤੇ ਕਮਰਸ਼ੀਅਲ ਯੂਜ਼ ਨੂੰ ਛੱਡ ਕੇ ਜੋ ਕੋਈ ਇਹੋ ਜਿਹਾ ਕੰਮ ਆ ਨਾ ਜਿਹੜਾ ਕਿ ਨੋਨ agriculture 'ਚ ਆਉਂਦਾ ਹੋਵੇ, ਹੁਣ ਸਟੰਟ ਤਾਂ agriculture 'ਚ ਆਉਂਦੇ ਨਹੀਂ ਗੇ, ਠੀਕ ਹੈ ਨਾ। ਇਹ ਵੀ ਰੂਲ ਹੁੰਦੇ ਨੇ ਬਾਈ, ਸੜਕ 'ਤੇ ਇੰਨੇ ਵਜਨ ਹੀ ਲਿਜਾ ਸਕਦੇ ਆ ਅਤੇ ਇੰਨੇ ਦੀ ਸਪੀਡ 'ਤੇ ਲਿਜਾ ਸਕਦੇ ਆ, ਫੇਰ ਹੀ ਵਾਰੰਟੀ ਮਿਲੂ। ਕਿਉਂਕਿ 2500 ਚੱਕਰ ਜੇ ਕੰਪਨੀ ਨੇ ਦਿੱਤਾ ਹੁੰਦਾ ਨਾ, ਉਹ 2500 'ਤੇ ਲਿਜਾਣ ਵਾਸਤੇ ਕਦੇ ਵੀ ਨਹੀਂ ਦਿੰਦੀ ਗੀ, ਉਹ ਤੁਹਾਨੂੰ 2000 ਵਾਸਤੇ ਦਿੰਦੀ। ਜੇ ਗੱਡੀ 180 'ਤੇ ਜਾਂਦੀ ਹੈ ਨਾ, 180 'ਤੇ ਕੰਪਨੀ ਭਜਾਉਣ ਵਾਸਤੇ ਕਹਿੰਦੀ ਨਹੀਂ ਤੁਹਾਨੂੰ, ਠੀਕ ਹੈ ਨਾ। ਅਤੇ ਹੁਣ ਆਪਾਂ ਕੁਛ ਕੁ ਗੱਲਾਂ ਇੱਦਾਂ ਦੱਸਦੇ ਹਾਂ ਜਿਹੜੀ ਕਿ ਆਪਾਂ ਨੂੰ ਗਾਰੰਟੀ 'ਚ ਬਚਾ ਸਕਦੀਆਂ। ਹਮੇਸ਼ਾ ਜਿਹੜੀ ਆ ਸਰਵਿਸ tractor ਦੀ, ਜਿੰਨਾ ਟਾਈਮ ਤੁਹਾਡੇ tractor ਦੀ ਵਾਰੰਟੀ ਗਾਰੰਟੀ ਹੈਗੀ ਆ, ਕਈਆਂ ਦੀ 2 ਸਾਲ 2000 ਘੰਟਾ, 5 ਸਾਲ 5000 ਘੰਟਾ, 4 ਸਾਲ 4000 ਘੰਟਾ, ਓਨਾ ਟਾਈਮ ਤੁਸੀਂ ਔਖੇ ਸੌਖੀ ਏਜੰਸੀ 'ਚੋਂ ਕਰਾ ਲਓ, ਮਿੰਨਤਾਂ ਕਰ ਲਓ ਵੀ ਏਜੰਸੀ 'ਚੋਂ ਕਰਾ ਲਓ, ਠੀਕ ਹੈ। ਮਹਿੰਗੀ ਹੁੰਦੀ ਹੈ ਮਹਿੰਗੀ ਹੁੰਦੀ ਹੈ, ਸਸਤੀ ਹੁੰਦੀ ਤਾਂ ਸਸਤੀ ਹੁੰਦੀ ਹੈ, ਪਰ ਕਰਾ ਲਓ। ਹਮੇਸ਼ਾ ਓਰੀਜਨਲ ਚੀਜ਼ ਵਰਤੋ, ਕੋਈ ਵੀ ਜਿੰਨਾ ਟਾਈਮ tractor ਗਾਰੰਟੀ 'ਚ ਆ, ਬਾਹਰੋਂ ਚੀਜ਼ ਲੈ ਕੇ ਨਾ ਪਾਓ। ਜੇ ਭਾਵੇਂ ਯਾਰ ਤੁਸੀਂ ਨੰਗ ਕਰਦੇ tractor, ਜਾਂ ਤਾਂ ਤੁਸੀਂ ਲਓ ਹੀ ਨਾ, ਅਤੇ ਨਹੀਂ ਫਿਰ ਡੀਲਰਾਂ ਕੋਲ ਇਹ ਰੌਲਾ ਪਾਇਓ ਨਾ। ਤੁਸੀਂ ਕਦੇ ਵੀ tractor ਨੂੰ ਓਵਰਲੋਡ ਨਾ ਕਰੋ, ਠੀਕ ਹੈ ਨਾ। ਇਹ ਤਾਂ ਆਪਾਂ ਕਰਾਂਗੇ ਕਰਾਂਗੇ ਤਾਂ ਹਟਦੇ ਨਹੀਂ ਆਪਾਂ, ਇਹ ਤੁਹਾਨੂੰ ਦੱਸਣ ਦੀ ਲੋੜ ਨਹੀਂ। ਵੈਸੇ ਕਹਿੰਦਾ ਓਵਰਲੋਡ 'ਤੇ ਮਿਸਯੂਜ਼ ਨਾ ਕਰੋ ਨਾ, tractor ਨੂੰ ਚੱਕ ਚੱਕ ਕੇ ਨਾ ਮਾਰੋ, ਭੜਕਾ ਕੇ ਮਾਰਿਆ, ਆਹ ਧੱਕਾ ਕਰ ਦਿਓ। ਵੱਡੇ ਗੇਅਰ 'ਚ ਆਪਾਂ ਹਵਾਬਾਜੀ ਗਈ ਹੁੰਦੀ ਹੈ ਨਾ ਬਈ ਆਹ ਮੇਰਾ tractor ਆਹ ਚੱਕ ਤੀਜੀ ਚਰਦਾ, ਚੌਥੇ 'ਚ ਵੀ ਤੁਰ ਪਿਆ, ਉਹ ਚੀਜ਼ਾਂ ਨਾ ਕਰੋ। ਜੇ ਤੁਹਾਡਾ ਗਾਰੰਟੀ ਤੋਂ ਬਾਹਰ ਆ, ਫੇਰ ਤੁਹਾਡਾ tractor ਆਪਦਾ, ਤੁਹਾਡੇ ਆਪਦੇ ਪੈਸੇ ਆ, ਤੁਹਾਡਾ ਜਿਗਰਾ, ਸਭ ਕੁਝ ਤੁਹਾਡਾ ਹੀ ਆ। ਅਤੇ ਹਮੇਸ਼ਾ ਜਿਹੜਾ tractor ਦਾ ਤੁਹਾਨੂੰ ਬਿੱਲ ਮਿਲਦਾ ਨਾ ਸਰਵਿਸ ਵਾਲਾ, ਉਹ ਸਾਂਭ ਕੇ ਰੱਖੋ। ਜੇ ਕੱਲ੍ਹ ਨੂੰ ਕੋਈ ਇੰਜਨ 'ਚ ਦਿੱਕਤ ਆਉਂਦੀ ਹੈ ਨਾ ਚੱਲਦੇ tractor 'ਚ, ਤੁਸੀਂ ਆਪਦੇ ਵੱਲੋਂ ਸਹੀ ਆ ਨਾ, tractor ਮਾੜਾ, ਅਤੇ ਫਿਰ ਡੀਲਰ ਕਹਿੰਦਾ ਮੈਂ ਗਾਰੰਟੀ ਨਹੀਂ ਦਿੰਦਾ, ਤੂੰ ਆਖੇ ਆਹ ਚੱਕ ਸਰਵਿਸ, ਤੂੰ ਜਦੋਂ ਮੈਂ ਤੇਰੇ ਕੋਲ ਆਉਂਦਾ ਹੁੰਦਾ ਸੀ ਤੂੰ ਉਦੋਂ ਇਹ ਨੁਕਸ ਕਿਉਂ ਨਹੀਂ ਦੱਸਿਆ, ਇੱਕੋ ਦਮ ਨੁਕਸ ਕਿਵੇਂ ਪੈ ਗਿਆ? ਇਹ ਚੀਜ਼ਾਂ ਹੁੰਦੀਆਂ। ਅਤੇ ਕੋਈ ਵੀ ਜੁਗਾੜਬਾਜੀ ਜਾਂ ਰਿਪੇਅਰ ਨਾ ਕਰਾਓ ਡਿਊਰਿੰਗ ਵਾਰੰਟੀ, ਮਤਲਬ ਬਾਹਰੋਂ ਕੁਛ ਨਾ ਕਰਾਓ, ਉਹਦੀ ਪੰਪ ਦੀ ਸੈਟਿੰਗ ਨਾ ਕਰੋ। ਜੇ ਤੁਹਾਡਾ ਤੇਲ ਵੱਧ ਘੱਟ ਖਾਂਦਾ, ਚੱਕ ਕੇ ਕੋਈ ਏਜੰਸੀ 'ਚ ਵੱਜੋ ਵੀ ਆਹ ਚੱਕ ਕੇ ਦੇ, ਇੱਕ ਤਾਂ ਫਰੀ 'ਚ ਕਰਕੇ ਦੇਣਗੇ ਅਤੇ ਇੱਕ ਤੁਹਾਡਾ ਮਤਲਬ ਲੱਤ ਉਹਨਾਂ ਦੇ ਸਿਰ 'ਤੇ ਹੀ ਰਹੂਗੀ। ਇਹ ਗੱਲਾਂ ਦਾ ਧਿਆਨ ਰੱਖਿਓ। ਅਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਕਮੈਂਟ ਕਰਕੇ ਦੱਸ ਦਿਓ ਜੇ ਤੁਹਾਨੂੰ ਵੀਡੀਓ 'ਚ ਕੋਈ ਜਾਣਕਾਰੀ ਘੱਟ ਵੱਧ ਲੱਗੀ, ਆਪਾਂ ਹੋਰ ਵੀਡੀਓ ਬਣਾ ਦਾਂਗੇ। ਧੰਨਵਾਦ ਸਾਰੇ ਵੀਰਾਂ ਦਾ।